ਉਸ ਮਸ਼ਹੂਰ ਪੁਲ ਦੇ ਉੱਤੇ ਮੌਜੂਦ ਆ ਜਿਹੜੇ ਪੁਲ ਦੇ ਉੱਪਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਰੋਕਿਆ ਸੀ। ਬੀਤੇ ਸਾਲਾਂ ਦੇ ਵਿੱਚ ਉਹ ਵੀਡੀਓ ਬੜੀ ਚਰਚਾ ਦੇ ਵਿੱਚ ਆਈ ਸੀ ਕਿ ਇਸ ਪੁਲ ਦੇ ਉੱਪਰ ਪੂਰਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਕਾਫਲਾ ਰੋਕਿਆ ਸੀਗਾ ਔਰ ਉਸ ਤੋਂ ਬਾਅਦ ਕਾਫੀ ਚਰਚਾ ਦੇ ਵਿੱਚ ਇਹ ਗੱਲਾਂ ਔਰ ਇਹ ਵੀਡੀਓ ਆਈ ਸੀ। ਇਹ ਉਹੀ ਪਿੰਡ, ਉਹੀ ਪੁਲ ਔਰ ਉਹੀ ਜ਼ਿਲ੍ਹਾ ਔਰ ਉਹੀ ਕਿਸਾਨ ਕਹਿ ਸਕਦੇ ਆ ਕਿ ਜਿਹੜੇ ਸੈਂਟਰ ਸਰਕਾਰ ਦੇ ਖਿਲਾਫ ਲਗਾਤਾਰ ਜਿਹੜੀਆਂ ਆਪਣੀਆਂ ਮੰਗਾਂ ਨੂੰ ਲੈ ਕੇ ਚੱਲਦੇ ਨਜ਼ਰ ਆ ਰਹੇ ਨੇ ਔਰ ਉਸੇ ਉਸੇ ਪੁਲ ਦੇ ਉੱਤੇ ਅੱਜ ਉਹ ਕਿਸਾਨ ਫਿਰ ਜਾਮ ਲਾ ਕੇ ਬੈਠੇ ਨੇ। ਇਕਬਾਲ ਸਿੰਘ ਫਿਰੋਜ਼ਪੁਰ ਤੋਂ ਜ਼ਿਲ੍ਹਾ ਪ੍ਰਧਾਨ ਸਿੱਧੂਪੁਰ ਦੇ ਸਾਡੇ ਨਾਲ ਮੌਜੂਦ ਨੇ। ਇਕਬਾਲ ਜੀ, ਉਹੀ ਪੁਲ ਆ ਜਿੱਥੇ ਮੋਦੀ ਨੂੰ ਰੋਕਿਆ ਗਿਆ ਸੀ?
ਬਿਲਕੁਲ ਜੀ, ਇਹ ਉਹੀ ਪੁਲ ਆ ਜਿੱਥੇ ਮੋਦੀ ਸਾਹਿਬ ਨੂੰ ਮੋੜਿਆ ਸੀ ਕਿਸਾਨਾਂ ਨੇ। ਅੱਜ ਉਸੇ ਪੁਲ ਦੇ ਉੱਤੇ ਬੀਕੇਯੂ ਸਿੱਧੂਪੁਰ ਏਕਤਾ ਵੱਲੋਂ ਸਰਦਾਰ ਇਕਬਾਲ ਸਿੰਘ ਸੱਪਾਂ ਵਾਲੀ ਜ਼ਿਲ੍ਹਾ ਪ੍ਰਧਾਨ ਦੀ ਰਹਿਨੁਮਾਈ ਦੇ ਹੇਠ ਸਾਰੀਆਂ ਸੰਗਤਾਂ ਨੂੰ ਲੈ ਕੇ ਇੱਥੇ ਪਹੁੰਚੇ ਆ। ਆਪਣੀ ਜਥੇਬੰਦੀ, ਸਾਡੇ ਹੋਰ ਵੀ ਸਾਰੇ ਸੰਜੋਗੀ ਵਰਕਰ ਵੀ ਸਾਡੇ ਨਾਲ ਪਹੁੰਚੇ ਆ। ਅੱਜ ਜਿਹੜੀ ਜਾਮ ਦਾ ਸੱਦਾ ਆਇਆ ਹੈਗਾ ਸਾਡੀ ਜਥੇਬੰਦੀ ਆ ਦੋਵਾਂ ਫੋਰਮਾਂ ਵੱਲੋਂ, ਉਹਦੇ ਜਿਹੜੀ ਕਾਲ ਆਈ ਆ ਉਹਦੇ ਤੇ ਸਾਰੇ ਤੁਸੀਂ ਵੀ ਕਈ ਥਾਵਾਂ ਤੋਂ ਬਜਟ ਲੈ ਕੇ ਆਏ ਆ ਜੀ, ਜਿੱਥੇ ਕਿ ਸਾਨੂੰ ਰਕਸ਼ਾ ਯੂਨੀਅਨ ਤੋਂ ਲੈ ਕੇ ਸਾਰੇ ਭਾਰਤ ਦੇ ਵਿੱਚ ਸਾਰਿਆਂ ਨੇ ਸਮਰਥਨ ਦਿੱਤਾ।
ਹੂੰ ਅੱਛਾ, ਅੱਜ ਕਿਹੜੀਆਂ ਮੰਗਾਂ ਨੂੰ ਲੈ ਕੇ ਜਿਹੜੀਆਂ ਖਨੌਰੀ ਬਾਰਡਰ ਤੇ ਬੈਠੇ ਨੇ, ਤੁਹਾਡੀ ਯੂਨੀਅਨ ਬੈਠੀ ਆ ਜਾਂ ਹੋਰ ਨਾਲ ਜਥੇਬੰਦੀਆਂ ਬੈਠੀਆਂ, ਕਿ ਉਹਨਾਂ ਮੰਗਾਂ ਨੂੰ ਲੈ ਕੇ ਇਹ ਸਾਰਾ ਸਮਰਥਨ ਦੇ ਵਿੱਚ ਅੱਜ ਬੰਦ ਕੀਤਾ ਗਿਆ ਜੋ ਕੋਈ ਹੋਰ ਗੱਲ ਨਾਲ ਐਡ ਕੀਤੀ ਗਈ ਹੈ?
ਇਹ ਉਸੇ ਗੱਲ ਨੂੰ ਲੈ ਕੇ ਹੀ ਬੰਦ ਕੀਤਾ ਗਿਆ ਜੀ। ਸਰਦਾਰ ਜਗਜੀਤ ਸਿੰਘ ਡੱਲੇਵਾਲ, ਆਪ ਨੂੰ ਪਤਾ ਹੀ ਆ ਸਾਰੇ ਪੱਤਰਕਾਰ ਭਾਈਚਾਰੇ ਨੂੰ ਕਿ ਉਹ ਛੱਬੀ ਗਿਆਰਾਂ ਤੋਂ ਮਰਨ ਵਰਤੇ ਬੈਠੇ ਆ, ਜਿਨ੍ਹਾਂ ਨੂੰ ਅੱਜ ਪੈਂਤੀ ਦਿਨ ਪੂਰੇ ਹੋ ਗਏ ਮਰਨ ਵਰਤੇ ਬੈਠਿਆਂ ਨੂੰ। ਇਹਨਾਂ ਮੰਗਾਂ ਨੂੰ ਲਾਗੂ ਕਰਵਾਉਣ ਵਾਸਤੇ, ਜਿਹੜੀਆਂ ਸਾਡੀਆਂ ਬਾਰਾਂ ਮੰਗਾਂ ਪਹਿਲਾਂ ਦੀਆਂ ਦਿੱਤੀਆਂ ਹੋਈਆਂ, ਉਹਨਾਂ ਨੂੰ ਲਾਗੂ ਕਰਵਾਉਣ ਵਾਸਤੇ ਇਹ ਪ੍ਰੋਗਰਾਮ ਇਸੇ ਵਾਸਤੇ ਹੀ ਦਿੱਤਾ ਗਿਆ, ਕਿਉਂਕਿ ਸਰਕਾਰ ਦੇ ਕੰਨ ਤੇ ਅਜੇ ਤੱਕ ਕੋਈ ਜੂੰ ਨਹੀਂ ਸਰਕੀ। ਲੀਡਰ ਜਾਂਦੇ ਆ, ਪੰਜਾਬ ਸਰਕਾਰ ਦੇ ਵੀ ਲੀਡਰ ਗਏ, ਲੀਡਰ ਆਏ ਗਏ ਆ ਉੱਥੇ, ਐਮਪੀ ਵੀ ਗਏ ਆ ਤੇ ਐਮਐਲਏ ਵੀ ਗਏ ਆ। ਸਿਰਫ ਪ੍ਰਧਾਨ ਜੀ ਨੂੰ ਵੇਖ ਕੇ ਮੁੜ ਮੁੜ ਆਉਂਦੇ ਆ, ਉਹਨਾਂ ਨਾਲ ਮਾੜੀ ਮੋਟੀ ਮੁਲਾਕਾਤ ਕਰਕੇ ਮੁੜ ਆਉਂਦੇ ਆ, ਕਿਉਂਕਿ ਉਹਨਾਂ ਤੋਂ ਬੋਲ ਤਾਂ ਸਕਦੇ ਨਹੀਂ, ਹੁਣ ਬੋਲਣ ਦੀ ਸਮਰੱਥਾ ਵੀ ਨਹੀਂ ਰਹਿ ਗਈ। ਤੇ ਅਸੀਂ ਇਹਨਾਂ ਨੂੰ ਇੱਕ ਚੇਤਾਵਨੀ ਦਿੰਦੇ ਆ, ਜਿਹੜੇ ਸਾਡੇ ਤੇਰਾਂ ਐਮਪੀ ਆ ਪੰਜਾਬ ਦੇ ਤੇ ਇੱਕ ਸੌ ਸਤਾਰਾਂ ਐਮਐਲਏ ਆ, ਕੱਲਾ ਪਤਾ ਲਿਆ ਜਗਜੀਤ ਸਿੰਘ ਡੱਲੇਵਾਲ ਦਾ ਮਰਨ ਵਰਤ ਨਹੀਂ ਛੁੱਟਣਾ, ਮੰਗਾਂ ਨਹੀਂ ਮੰਨੀਆਂ ਜਾਣੀਆਂ। ਜੇਕਰ ਤੁਸੀਂ ਐਡੇ ਹੀ ਪੰਜਾਬ ਲਈ ਸੁਹਿਰਦ ਹੋ ਤਾਂ ਜਾਂ ਤਾਂ ਆਪਦੇ ਸਾਰੇ ਐਮਐਲਏਆਂ ਨੂੰ ਲੈ ਕੇ, ਐਮਪੀਆਂ ਨੂੰ ਲੈ ਕੇ ਇੱਕ ਰੋਡ ਜਿਹੜਾ ਦਿੱਲੀ ਨੂੰ ਜਾਂਦਾ ਉਹਦੇ ਤੇ ਬੈਠੋ, ਆਪਦੇ ਵਰਕਰਾਂ ਨੂੰ ਲੈ ਕੇ ਬੈਠੋ, ਜੇ ਤੁਸੀਂ ਵੱਖਰੇ ਆ ਤਾਂ।
ਸਾਡੀ ਇਹ ਮੰਗ ਆ ਕਿ ਇਹਨਾਂ ਲੋਕਾਂ ਨੂੰ ਚੇਤਾਵਨੀ ਦਿੱਤੀ ਜਾਵੇ। ਅਸੀਂ ਇਹਨਾਂ ਲੋਕਾਂ ਨੂੰ ਵੀ ਆਪਦਿਆਂ ਨੂੰ ਦੱਸਦੇ ਹਾਂ ਕਿ ਆਉਣ ਵਾਲੇ ਫੇਰ ਇਲੈਕਸ਼ਨ ਆ ਜਾਣੇ ਆ, ਉਹਨਾਂ ਦੇ ਵਿੱਚ ਤੁਸੀਂ ਇਹਨਾਂ ਨੂੰ ਇਹ ਸਵਾਲ ਕਰਨੇ ਆ, ਸਵਾਲ ਪੁੱਛਣੇ ਆ ਹਰ ਇੱਕ ਨੂੰ ਕਿ ਤੁਸੀਂ ਉਦੋਂ ਕਿੱਥੇ ਗਏ ਸੀ ਜਦੋਂ ਜਗਜੀਤ ਸਿੰਘ ਡੱਲੇਵਾਲ ਮਰਨ ਵਾਸਤੇ ਤੁਹਾਡੀਆਂ ਮੰਗਾਂ ਵਾਸਤੇ ਬੈਠਾ ਸੀ। ਤੁਸੀਂ ਸਾਰੇ ਉਹਦੇ ਕੋਲੋਂ ਇੱਕ ਜਾ ਕੇ ਮੁੜ ਆਉਂਦੇ ਸੀ, ਹਾਲ ਚਾਲ ਪੁੱਛ ਕੇ ਮੁੜ ਆਉਂਦੇ ਸੀ। ਉੱਥੇ ਸਪੀਕਰ ਸਾਹਿਬ ਵੀ ਗਏ ਹੈਗੇ, ਕੁਲਤਾਰ ਸੰਧਵਾਂ ਵੀ ਗਏ ਆ, ਦੂਜੇ ਵੀ ਮੰਤਰੀ ਗਏ ਉਹਨਾਂ ਦੇ ਪੰਜ ਸੱਤ ਹੋਰ ਵੀ ਜਿਹੜੇ ਵੀ ਐਮਐਲਏ ਐਮਐਲਏ ਵੀ ਆਪਦੇ ਆਪਦੇ ਹਲਕਿਆਂ ਦੇ ਜਾ ਰਹੇ ਆ। ਇੱਕ ਸਾਡਾ ਐਮਐਲਏ ਜਿਹੜਾ ਰਜਨੀਸ਼ ਦਈਆ ਜੀ ਆ, ਇਹ ਪਤਾ ਨਹੀਂ ਸਾਡੇ ਤੋਂ ਡਰਦਾ, ਇਹ ਨਹੀਂ ਅਜੇ ਉੱਥੇ ਪਹੁੰਚਿਆ।
ਇਹ ਕਿਉਂ ਨਹੀਂ ਪਹੁੰਚਿਆ?
ਇਹਨੂੰ ਪਤਾ ਹੀ ਆ ਜੀ ਤੁਹਾਨੂੰ, ਅਸੀਂ ਫਿਰੋਜ਼ਪੁਰ ਲਾਈ ਰੱਖਿਆ ਦੇ ਖਿਲਾਫ ਧਰਨਾ, ਕਿੰਨਾ ਕੁਛ ਇਹਦੇ ਖਿਲਾਫ ਅਸੀਂ ਬੋਲੇ ਆ, ਇਹ ਸਾਡੇ ਤੋਂ ਤਾਂ ਡਰਦਾ।
ਇੱਕ ਇੱਕ ਉਹ ਤੁਹਾਡੇ ਪੋਸਟਰ ਵੀ ਲੱਗੇ ਹੋਏ ਉੱਥੇ ਰੇਪ ਰੂਪ ਵਾਲੇ, ਕੋਈ ਇੱਥੇ ਇਹੋ ਜਿਹੀ ਵੀ ਗੱਲ ਹੋਈ ਹੈ?
ਬਿਲਕੁਲ ਜੀ, ਉਹ ਰੇਪ ਵਾਲਾ ਜਿਹੜਾ ਹੈਗਾ ਗੁਰੂ ਸਾਹਿਬ ਦੇ ਵਿੱਚ ਹੋਈ ਹੈਗੀ ਆ ਐਫ ਆਈ ਆਰ ਦਰਜ, ਉਹ ਸਰਕਾਰ ਦਾ ਹੁਣ ਦਬਾਅ ਕਰਕੇ ਉਹਨੂੰ ਨੱਪੀ ਬੈਠਾ। ਉਹ ਅਸੀਂ ਬਿਲਕੁਲ ਉਹਦੇ ਤੇ ਅਸੀਂ ਬੋਲ ਰਹੇ ਹਾਂ, ਉਹਦੇ ਤੇ ਦੱਸਿਆ ਵੀ ਆ ਲੋਕਾਂ ਨੂੰ ਵੀ ਇਹ ਤੇ ਐਫ ਆਈ ਆਰ ਦਰਜ ਹੋਣੀ ਚਾਹੀਦੀ।
ਤੇ ਇਹਨੂੰ ਐਮਐਲਏ ਨੂੰ ਕਹਿਣਾ ਸੀ ਵੀ ਇੱਧਰ ਆ ਕੇ ਮਾੜੇ ਮੋਟਾ ਸਮਰਥਨ ਤਾਂ ਕਰੇ ਕਿਸਾਨਾਂ ਦਾ, ਪਹੁੰਚੇ ਤਾਂ ਸਹੀ।
ਸਮਰਥਨ ਨੂੰ ਕਿਹੜੇ ਮੂੰਹ ਨਾਲ ਲੈ ਕੇ ਆਊਗਾ ਜੀ? ਸਮਰਥਨ ਤਾਂ ਉਹ ਤਾਂ ਕਰੂਗਾ ਨਾ ਜੇਕਰ ਸਾਡੇ ਨਾਲ ਕੋਈ ਤਾਲਮੇਲ 'ਚ ਹੋਊਗਾ ਤਾਂ। ਅਸੀਂ ਤਾਂ ਉਹਦੇ ਪਹਿਲਾਂ ਹੀ ਵਿਰੋਧ 'ਚ ਬੈਠੇ ਹਾਂ, ਉਹ ਤਾਂ ਜ਼ਮੀਨਾਂ ਹੜੱਪਣ ਨੂੰ ਸਾਡੀਆਂ ਪਹਿਲਾਂ ਹੀ ਫਿਰਦਾ ਸੀਗਾ। ਉਹ ਜ਼ਮੀਨਾਂ ਨੂੰ ਰੋਕਣ ਵਾਸਤੇ ਤਾਂ ਅਸੀਂ ਸਾਢੇ ਤਿੰਨ ਚਾਰ ਮਹੀਨੇ ਉੱਥੇ ਬੈਠੇ ਹਾਂ। ਹੁਣ ਵੀ ਸਾਡਾ ਉੱਥੇ ਡੀਸੀ ਦਫ਼ਤਰ ਦੇ ਮੂਹਰੇ ਧਰਨਾ ਚੱਲ ਰਿਹਾ। ਉਹਨਾਂ ਜ਼ਮੀਨਾਂ ਨੂੰ ਬਚਾਉਣ ਦੀ ਖਾਤਰ ਜਿਹੜੇ ਆਬਾਦਕਾਰ ਕਿਸਾਨਾਂ ਦੀਆਂ ਜ਼ਮੀਨਾਂ, ਅੱਜ ਵੀ ਉੱਥੇ ਅਸੀਂ ਸਾਡਾ ਧਰਨਾ ਚੱਲ ਰਿਹਾ।
ਹੋ ਸਕਦਾ ਕੋਈ ਧੰਨਵਾਦੀ ਦੌਰੇ ਦੂਰੇ ਕਰਦਾ ਫਿਰਦਾ ਹੋਵੇ ਪਿੰਡਾਂ 'ਚ।
ਹੋ ਸਕਦਾ ਜੀ, ਸਾਨੂੰ ਅਸੀਂ ਕੁਝ ਨਹੀਂ ਕਹਿ ਸਕਦੇ ਵੀ ਧਰਨੇ ਦੌਰੇ ਕੋਈ ਕਰਦਾ ਫਿਰਦਾ ਹੋਵੇ। ਅਸੀਂ ਤਾਂ ਉਹਦੇ ਖਿਲਾਫ ਡਟ ਕੇ ਬਵਾਂਗੇ, ਡਟ ਕੇ ਰਵਾਂਗੇ, ਅਸੀਂ ਪਿੱਛੇ ਨਹੀਂ ਹਟਾਂਗੇ।
ਹੂੰ ਅੱਜ ਕਿੰਨੇ ਵਜੇ ਤੱਕ ਹੈਗਾ ਇਹ ਕਾਲ? ਸਵੇਰ ਤੋਂ ਸ਼ਾਮ ਕਿੰਨੇ ਵਜੇ ਤੱਕ?
ਇਹ ਜਿਹੜੀ ਕਾਲ ਆ ਜੀ, ਇਹ ਸੱਤ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ ਸੀਗੀ। ਮੈਂ ਆਪਦੇ ਪਰਿਵਾਰ ਨੂੰ ਲੈ ਕੇ ਤੇ ਆਪਦੇ ਸਾਥੀਆਂ ਨੂੰ ਲੈ ਕੇ ਇੱਥੇ ਪੌਣੇ ਸੱਤ ਵਜੇ ਆਣ ਕੇ ਤੇ ਪੂਰੇ ਰਾਈਟ ਸੱਤ ਵਜੇ ਇਹ ਰੋਡ ਬੰਦ ਕਰਤਾ ਸੀ।
ਹੂੰ ਤਾਂ ਬਿਲਕੁਲ ਇਕਬਾਲ ਸਿੰਘ ਇਹ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਦੇ ਜ਼ਿਲ੍ਹਾ ਪ੍ਰਧਾਨ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਆਪਦੀ ਪੂਰੀ ਟੀਮ ਹੋਰ ਵੀ ਪਰਿਵਾਰਾਂ ਦੇ ਨਾਲ ਕਿਸਾਨ ਆਸ-ਪਾਸ ਦੇ ਪਿੰਡਾਂ ਚੋਂ, ਆਸ-ਪਾਸ ਦੇ ਇਲਾਕਿਆਂ ਚੋਂ ਇੱਥੇ ਪਿਆਰੇਆਣਾ ਪਿੰਡ, ਇਹ ਉਹ ਜਿਵੇਂ ਪਹਿਲਾਂ ਦੱਸਿਆ ਕਿ ਪਿਆਰੇਆਣੇ ਪਿੰਡ ਦਾ ਉਹ ਪੁਲ ਆ ਜਿੱਥੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਰੋਕਿਆ ਸੀ। ਇਸ ਪੁਲ ਦੇ ਉੱਪਰ ਜਾਮ ਲਾ ਕੇ ਸਵੇਰ ਦੇ ਜਿਹੜੇ ਰੋਡ ਨੂੰ ਬੰਦ ਕਰਕੇ ਬੈਠੇ ਨੇ। ਇੱਧਰ ਪਿਛਲੇ ਪਾਸਿਓਂ ਥੋੜੀ ਜਿਹੀ ਨਜ਼ਰ ਮਾਰ ਲਓ, ਪਿਛਲੇ ਪਾਸੋਂ ਕਿ ਜਿਹੜੇ ਵਹੀਕਲ ਨੇ ਜਾਂ ਕੋਈ ਲੰਘਣ ਵਾਲੇ ਲੋਕ ਨੇ। ਪਹਿਲੀ ਗੱਲ ਤਾਂ ਅੱਜ ਦੀ ਜਿਹੜੀ ਕਾਲ ਸੀ ਉਹ ਪਹਿਲਾਂ ਤੋਂ ਹੀ ਸੀਗੀ, ਪਹਿਲਾਂ ਤੋਂ ਹੀ ਕਾਲ ਦਿੱਤੀ ਸੀ ਕਿ ਬੰਦ ਦਾ ਸੱਦਾ ਜਿਹੜਾ ਸੀਗਾ ਅੱਜ ਦੇ ਦਿਨ, ਜਿਸ ਦੇ ਕਾਰਨ ਬਹੁਤ ਸਾਰੇ ਜਿਹੜੇ ਲੋਕ ਨੇ ਬਹੁਤ ਗਿਣਤੀ ਦੇ ਵਿੱਚ ਜਿਹੜੇ ਘਰਾਂ ਚੋਂ ਬਾਹਰ ਨਿਕਲੇ ਹੀ ਨਹੀਂ, ਕਿਉਂਕਿ ਉਹਨਾਂ ਨੂੰ ਪਹਿਲਾਂ ਪਤਾ ਸੀ ਵੀ ਰੋਡਾਂ ਬੰਦ ਨੇ, ਰਾਹ ਜਿਹੜਾ ਕਿਸੇ ਪਾਸੋਂ ਨਹੀਂ ਮਿਲਣਾ, ਕਿਉਂਕਿ ਇੱਕ ਰੋਡ ਨਹੀਂ ਪੰਜਾਬ ਦੀਆਂ ਸਾਰੀਆਂ ਰੋਡਾਂ ਜਿਹੜੀਆਂ ਉਹ ਤਕਰੀਬਨ ਬੰਦ ਨੇ। ਇਸ ਲਈ ਜਿਹੜੇ ਇੱਥੇ ਜਾਮ ਨਹੀਂ ਲੱਗੇ, ਕਿਉਂਕਿ ਲੋਕ ਜਿਹੜੇ ਨੇ ਉਹ ਘਰਾਂ ਦੇ ਵਿੱਚੋਂ ਵੀ ਜਿਹੜੇ ਬਾਹਰ ਨਹੀਂ ਨਿਕਲੇ, ਰੋਡਾਂ ਜਿਹੜੀਆਂ ਨੇ ਬਿਲਕੁਲ ਖਾਲੀ ਪਈਆਂ ਨੇ। ਇੱਧਰ ਵੀ ਨਜ਼ਰ ਮਾਰ ਲਓ, ਇੱਧਰ ਇਹ ਫਿਰੋਜ਼ਪੁਰ ਵਾਲੇ ਵਾਲਾ ਪਾਸਾ, ਇੱਧਰ ਆ ਜਿਹੜੀਆਂ ਕੋਈ ਗੱਡੀਆਂ ਖੜੀਆਂ ਦਿਖ ਰਹੀਆਂ ਨੇ, ਗੱਡੀਆਂ ਸਿਰਫ ਔਰ ਸਿਰਫ ਇਹਨਾਂ ਕਿਸਾਨਾਂ ਦੀਆਂ ਨੇ, ਜਿਹੜੇ ਕਿਸਾਨ ਇੱਥੇ ਬੈਠੇ ਨੇ ਜਾਂ ਜਿਹੜੇ ਇਸ ਧਰਨੇ ਦੇ ਵਿੱਚ ਸਮਰਥਨ ਕਰਨ ਦੇ ਲਈ ਆਏ ਨੇ। ਇਹ ਵਹੀਕਲ ਉਹਨਾਂ ਉਹਨਾਂ ਕਿਸਾਨਾਂ ਦੇ ਹੀ ਨੇ, ਉਹਨਾਂ ਪਿੰਡ ਦੇ ਲੋਕਾਂ ਦੇ ਹੀ ਨੇ ਔਰ ਬਾਕੀ ਆਮ ਜਨਤਾ ਜਿਹੜੀ ਆ, ਆਮ ਜਿਹੜੇ ਲੋਕ ਨੇ ਰੋਡ ਦੇ ਉੱਪਰ ਚੱਲਣ ਵਾਲੇ, ਉਹ ਜਿਹੜੇ ਲੋਕ ਨੇ ਉਹ ਫਿਲਹਾਲ ਕੋਈ ਵੀ ਘਰ ਚੋਂ ਬਾਹਰ ਨਹੀਂ ਨਿਕਲਿਆ, ਕਿਉਂਕਿ ਰੋਡ ਦੇ ਉੱਪਰ ਕੋਈ ਵੀ ਰਾਹ ਤੱਕ ਨਹੀਂ ਮਿਲਦਾ। ਕਹਿ ਲਈਏ ਕਿ ਅਗਰ ਕੋਈ ਵੀ ਘਰ ਤੋਂ ਬਾਹਰ ਨਿਕਲਦਾ ਵੀ ਹੈ, ਕਿਤੇ ਜਾਣ ਦੀ ਕੋਸ਼ਿਸ਼ ਵੀ ਕਰਦਾ, ਤਾਂ ਉਸ ਏਰੀਏ ਦੇ ਵਿੱਚ ਹੀ ਪ੍ਰੋਟੈਸਟ ਜਿਹੜਾ ਉਹ ਲਗਾਤਾਰ ਚੱਲ ਰਿਹਾ, ਯਾਨੀ ਕਿ ਹਰੇਕ ਪਾਸੇ ਇਹ ਜਿਹੜਾ ਧਰਨਾ ਇਹ ਲਗਾਤਾਰ ਇਵੇਂ ਹੀ ਚੱਲਦਾ ਨਜ਼ਰ ਆ ਰਿਹਾ। ਹਾਲਾਂਕਿ ਕਾਫੀ ਸਰਗਰਮ ਨੇ ਇੱਥੋਂ ਦੇ ਕਿਸਾਨ ਆਗੂ। ਕਿਤੇ ਨਾ ਕਿਤੇ ਮੌਜੂਦਾ ਫਿਰੋਜ਼ਪੁਰ ਜਿਸ ਏਰੀਏ ਦੇ ਵਿੱਚ ਅਸੀਂ ਖੜੇ ਹਾਂ, ਇਸ ਦੇ ਜਿਹੜੇ ਮੌਜੂਦਾ ਐਮਐਲਏ ਨੇ ਰਜਨੀਸ਼ ਦਈਆ, ਉਹਦੇ ਤੇ ਵੀ ਜਿਹੜੇ ਕਿਸਾਨ ਵਰੇ ਨੇ, ਉਹ ਕਹਿੰਦੇ ਨੇ ਵੀ ਉਹਨੂੰ ਵੀ ਸਮਰਥਨ ਕਰਨਾ ਚਾਹੀਦਾ। ਇੱਕ ਪਾਸੇ ਤਾਂ ਇਹ ਗੱਲ ਕਹਿੰਦੇ ਨੇ ਕਿ ਸਾਡਾ ਅਸੀਂ ਸੈਂਟਰ ਦੇ ਖਿਲਾਫ ਹਾਂ, ਅਸੀਂ ਤੁਹਾਡੇ ਨਾਲ ਆ। ਡੱਲੇਵਾਲ ਸਾਹਿਬ ਦਾ ਪਤਾ ਲੈਣ ਵੀ ਉੱਥੇ ਜਾ ਰਹੇ ਨੇ ਕਿਸਾਨ ਆਮ ਆਦਮੀ ਸੌਰੀ ਐਮਐਲਏ ਆਮ ਆਦਮੀ ਪਾਰਟੀ ਤੋਂ, ਪਰ ਕਹਿੰਦੇ ਵੀ ਇੱਥੋਂ ਵਾਲਾ ਐਮਐਲਏ ਨਹੀਂ ਨਿਕਲਿਆ ਘਰੋਂ, ਇਹ ਨਹੀਂ ਗਿਆ ਐਮਐਲਏ, ਇਹ ਫਿਲਹਾਲ ਇੱਥੇ ਫਿਰਦਾ। ਹਾਲਾਂਕਿ ਉਸ ਦੇ ਖਿਲਾਫ ਕਾਫੀ ਜਿਹੜੀ ਆ ਭੜਾਸ ਉਹ ਵੀ ਕੱਢਦੇ ਕਿਸਾਨ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਹੋਰ ਕਿੱਥੇ ਕਿੱਥੇ ਪ੍ਰੋਟੈਸਟ ਹੋ ਰਿਹਾ, ਕਿਸ ਤਰ੍ਹਾਂ ਦਾ ਸਮਰਥਨ ਮਿਲਿਆ, ਕਮੈਂਟ ਸੈਕਸ਼ਨ ਦੇ ਵਿੱਚ ਤੁਸੀਂ ਵੀ ਇਸ ਵੀਡੀਓ ਦੇ ਜ਼ਰੂਰ ਲਿਖਣਾ। ਫਿਰੋਜ਼ਪੁਰ ਤੋਂ ਸੁਖਵਿੰਦਰ ਸਿੰਘ।